Jallowalia Times ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਕੈਲਗਰੀ ਕੈਨੇਡਾ ਤੋਂ ਦਲਵੀਰ ਜੱਲੋਵਾਲੀਆ ਵੱਲੋਂ ਪਿਆਰ, ਸਤਿਕਾਰ ਤੇ ਮੋਹ ਭਰੀ ਸਤਿ ਸ਼੍ਰੀ ਅਕਾਲ। ਸੰਗੀਤ ਪ੍ਰੇਮੀਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਆ। ਮੇਰੇ ਪਿੱਛੇ ਤੁਸੀਂ ਪੋਸਟਰ ਦੇਖ ਰਹੇ ਹੋ ਜਿਹੜਾ ਬਹੁਤ ਵੱਡਾ ਤੇ ਔਰ ਵੱਡਾ ਹੀ ਫਨਕਾਰ ਜਿਹੜਾ ਕੈਲਗਰੀ ਦੇ ਵਿੱਚ ਸ਼ੋਅ ਹੋਣ ਜਾ ਰਿਹਾ। ਇਹ ਸ਼ੋਅ ਡ੍ਰੀਮ ਬੈਲਟ ਹੋਮਸ, ਮੇਰੇ ਨਾਲ ਖੁਸ਼ ਸਿੱਧੂ, ਕੁਲਵੀਰ ਸਲੀਣਾ ਜੀ, ਸ਼ਰਨ ਬਰਾੜ ਜੀ, ਸੋ ਇਹ ਆਰਗੇਨਾਈਜ਼ਰ ਨੇ। ਸੋ ਆਓ ਇਸ ਸ਼ੋਅ ਬਾਬਤ ਗੱਲਬਾਤ ਕਰਦੇ ਹਾਂ ਵੀ ਕਿਹੋ ਜਿਹੀਆਂ ਤਿਆਰੀਆਂ ਹਨ। ਖੁਸ਼ ਸਿੱਧੂ ਜੀ, ਸਭ ਤੋਂ ਪਹਿਲਾਂ ਤਾਂ Jallowalia Times ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਜੀ ਆਇਆਂ ਨੂੰ।
Thank you Jallowalia ਸਾਹਿਬ, ਤੁਸੀਂ ਹਮੇਸ਼ਾ ਸਾਨੂੰ ਸਪੋਰਟ ਕਰਦੇ ਹੋ ਤੇ ਤੁਹਾਡੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਅੱਛਾ, ਪਹਿਲਾ ਮੇਰਾ ਸਵਾਲ ਇਹ ਆ ਵੀ ਬੱਬੂ ਮਾਨ ਸਾਹਿਬ ਦਾ ਜਿਹੜਾ ਅੱਜ ਰਸਮੀ ਤੌਰ ਤੇ ਪੋਸਟਰ ਰਿਲੀਜ਼ ਕੀਤਾ ਜਾ ਰਿਹਾ ਹੈ ਬਹੁਤ ਤੁਹਾਡੇ ਸਪਾਂਸਰਸ ਵੀ ਜਿਹੜੇ ਤੁਹਾਡੇ ਸਪੋਰਟਰ ਆ, ਤੁਸੀਂ ਆਰਗੇਨਾਈਜ਼ਰ ਹੋ, ਵੱਡੀ ਗਿਣਤੀ ਦੇ ਵਿੱਚ ਸਾਰੇ ਪਹੁੰਚੇ ਆ।
ਜੀ,
ਸੋ ਮੇਰਾ ਪਹਿਲਾ ਸਵਾਲ ਇਹ ਆ ਵੀ ਬੱਬੂ ਮਾਨ ਨੂੰ ਇਸ ਸ਼ੋਅ ਵਿੱਚ ਲਿਆਉਣ ਦੇ ਲਈ ਕਦੋਂ ਦੀਆਂ ਤਿਆਰੀਆਂ ਤੁਹਾਡੀਆਂ ਚੱਲ ਰਹੀਆਂ?
ਇਹ ਸ਼ੋਅ ਜੀ ਦੋ ਵਾਰੀ ਪਹਿਲਾਂ ਕੈਂਸਲ ਹੋ ਚੁੱਕਿਆ, ਜਿਵੇਂ ਕਿ ਸਾਰੇ ਕੈਲਗਰੀ ਨੂੰ ਪਤਾ ਹੀ ਆ ਤੇ ਸਾਰੇ ਦੇਸ਼ ਨੂੰ ਹੀ ਪਤਾ ਆ। ਤੇ ਇਹਦੀ ਅਸੀਂ ਸਿਰਫ ਸਾਨੂੰ 3 ਹਫ਼ਤਿਆਂ ਦੇ ਵਿੱਚ ਵਿੱਚ ਅਸੀਂ ਇਹ ਸ਼ੋਅ ਕਰਵਾਇਆ ਤੇ ਇਹਨੂੰ ਸੋਲਡ ਆਊਟ ਕਰ ਦਿੱਤਾ ਆ। ਪਹਿਲੀ ਵਾਰੀ ਹੋਣਾ ਮੇਰੇ ਹਿਸਾਬ ਨਾਲ ਜਿਹੜਾ ਪੋਸਟਰ ਰਿਲੀਜ਼ ਹੋਣ ਤੋਂ ਪਹਿਲਾਂ ਹੀ ਸ਼ੋਅ ਸੋਲਡ ਆਊਟ ਹੋ ਜਾਣਾ। ਸੋ ਪੋਸਟਰ ਰਿਲੀਜ਼ ਇਵੈਂਟ ਯੂਜੂਅਲੀ ਹੁੰਦੇ ਹੁੰਦੇ ਆ ਵੀ ਸ਼ੋਅ ਨੂੰ ਪ੍ਰਮੋਟ ਕਰਨ ਵਾਸਤੇ ਤਾਂ ਕਿ ਤੁਹਾਡੀ ਟਿਕਟ ਸੇਲ ਵੱਧ ਜਾਵੇ, ਪਰ ਅਸੀਂ ਅੱਜ ਪੋਸਟਰ ਰਿਲੀਜ਼ ਦਾ ਇੱਕ ਫਰਜ਼ ਪੂਰਾ ਕੀਤਾ, ਪਰ ਇਸ ਆਲਰੇਡੀ ਸ਼ੋਅ ਸੋਲਡ ਆਊਟ ਹੋ ਚੁੱਕਿਆ। ਸੋ ਸਾਰੇ ਕੈਲਗਰੀ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ, ਮੈਂ ਪੋਸਟਰ ਦੇਖ ਰਿਹਾ ਬਰਾੜ ਸਾਹਿਬ ਵੀ ਬਹੁਤ ਸਪਾਂਸਰਸ ਦੇ ਨਾਮ ਲਿਖੇ, ਈਵਨ ਫੋਟੋ ਵੀ ਲੱਗੀਆਂ ਆ। ਜੇ ਸਪੈਸ਼ਲੀ ਆਪਾਂ ਗੱਲ ਕਰੀਏ ਸਪਾਂਸਰਸ ਦੀ ਜਾਂ ਬਿਜ਼ਨਸਮੈਨਾਂ ਦਾ, ਇਸ ਜਿਹੜਾ ਇਵੈਂਟ ਆ ਉਹਨਾਂ ਦੀ ਕਿੰਨੀ ਕੁ ਭੂਮਿਕਾ ਰਹੀ ਹੈ ਇਸ ਨੂੰ ਕਾਮਯਾਬ ਬਣਾਉਣ ਦੇ ਵਿੱਚ?
ਜੱਲੋਵਾਲੀਆ ਸਾਹਿਬ, ਤੁਹਾਡੇ ਜੱਲੋਵਾਲੀਆ ਸਾਈਨ ਸੁਣਨ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ।
ਕੋਈ ਵੀ ਇਵੈਂਟ ਹੈ ਨਾ ਜੀ, ਸਪਾਂਸਰਸ਼ਿਪ ਤੋਂ ਬਿਨਾਂ ਸਿਰੇ ਨਹੀਂ ਚੜਦਾ ਜੀ।
ਬਿਲਕੁਲ ਜੀ।
ਤੇ ਇਹ ਜਦੋਂ ਤੁਹਾਡਾ ਕਿਸੇ ਵੀ ਟੀਮ ਚੋਂ ਤੁਸੀਂ ਸਾਨੂੰ ਜਿੱਦਾਂ ਸ਼ੋਅ ਤੀਸਰਾ ਚੌਥਾ ਸ਼ੋਅ ਹੋ ਗਿਆ ਬਾਈ ਬੱਬੂ ਦਾ ਜੀ, ਤੇ ਉਦੋਂ ਤੋਂ ਹੀ ਜਿੰਨੀ ਸਾਰੀ ਟੀਮ ਸਾਡੇ ਨਾਲ ਜੁੜੀ ਹੋਈ ਹੈ ਜੀ।
ਜੀ ਜੀ ਜੀ।
ਤੇ ਜਦੋਂ ਵੀ ਹੁਣ ਸ਼ੋਅ ਅਨਾਉਂਸ ਕੀਤਾ ਜੀ, ਤੇ ਤਕਰੀਬਨ ਤਕਰੀਬਨ ਸਾਡੇ ਜਿਹੜੇ ਭਰਾ ਸਪਾਂਸਰ ਆ, ਉਹਨਾਂ ਸਾਨੂੰ ਖੁਦ ਕਾਲ ਆ ਗਈ ਵੀ ਆ ਗਿਆ ਭਾਈ, ਅਸੀਂ ਅੱਗੇ ਆ ਗਿਆ, ਕਹਿੰਦੇ ਹੋ ਜਾਓ ਰੈਡੀ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਰੈਡੀ ਹੋ ਜਾਓ, ਅਸੀਂ ਤੁਹਾਡੇ ਨਾਲ ਹੈ।
ਜੀ ਜੀ।
ਜਦੋਂ ਇਹ ਜਿਹਾ ਮੈਸੇਜ ਆਉਂਦਾ ਨਹੀਂ ਭਰਾਵਾਂ ਵੱਲੋਂ, ਤੇ ਫਿਰ ਬੰਦਾ ਵੈਸੇ ਹੀ ਕਹਿੰਦਾ ਜਦੋਂ ਭਰਾ ਨਾਲ ਖੜੇ ਫਿਰ ਪਿੱਛੇ ਕਿੱਥੇ ਹਟਾਂਗੇ ਜੀ। ਤੇ ਫਿਰ ਉਸ ਤੋਂ ਬਾਅਦ ਸਾਰੇ ਸਪਾਂਸਰਾਂ ਦਾ ਬਹੁਤ ਬਹੁਤ thank you ਹੈ ਜੀ। ਕਿਸੇ ਨੇ ਵੀ ਸਾਨੂੰ ਇਹ ਨਹੀਂ ਕਿਹਾ ਵੀ ਨਾ, ਹਰ ਇੱਕ ਨੇ ਕਿਹਾ ਕੋਈ ਗੱਲ ਨਹੀਂ ਜੀ, ਤੁਹਾਡੇ ਨਾਲ ਹੈ। ਤੇ ਇਸੇ ਕਰਕੇ ਜਿਹੜਾ ਸੋਲਡ ਆਊਟ ਵੀ ਹੋਇਆ ਜੀ, ਉਹਨਾਂ ਦੀ ਮਿਹਰਬਾਨੀ ਨਾਲ ਹੋਇਆ ਜੀ। ਅਸੀਂ ਤਿੰਨ ਕੁਝ ਵੀ ਨਹੀਂ ਗਏ, ਸਾਡੇ ਤਿੰਨਾਂ ਕਰਕੇ ਨਹੀਂ ਹੋਇਆ ਜੀ, ਇਹ ਸਾਰੀ ਕੈਲਗਰੀ ਕਰਕੇ ਹੋਇਆ। ਤੇ ਨਾਲ ਸਪਾਂਸਰ, ਜਿੰਨੇ ਵੀ ਸਪਾਂਸਰ ਸਾਡੇ ਮਿਹਰ ਹੈਗੇ ਆ ਜੀ, ਪ੍ਰੈਜ਼ੈਂਟਰ ਹੈ ਜਾਂ ਮੈਗਾ ਸਪਾਂਸਰ ਹੈ ਜਾਂ ਕੋਈ ਵੀ, ਸਾਰੇ, ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲਵਾਂਗਾ ਤਾਂ ਉਹ ਤੁਹਾਨੂੰ ਪਤਾ ਹੀ ਦੋਨੇ ਪਾਸੇ ਕਿੰਨਾ ਭਰਿਆ ਪਿਆ, ਕੋਈ ਮਿਸ ਵੀ ਹੋ ਸਕਦਾ, ਪਰ ਸਾਰਿਆਂ ਦਾ ਬਹੁਤ ਬਹੁਤ thank you ਜੀ, ਇਹਨਾਂ ਕਰਕੇ ਸਾਰਾ ਸ਼ੋਅ ਸੋਲਡ ਆਊਟ ਹੈ।
ਬਿਲਕੁਲ ਜੀ। ਅੱਛਾ ਖੁਸ਼ ਸਿੱਧੂ ਜੀ, ਬਾਕੀ ਵੀ ਸ਼ਹਿਰਾਂ ਦੇ ਵਿੱਚ ਇਵੈਂਟ ਹੋਏ ਆ ਬੱਬੂ ਮਾਨ ਸਾਹਿਬ ਦੇ, ਇਹ ਜਿਹੜਾ ਇਵੈਂਟ ਆ ਇਹਦੇ ਵਿੱਚ ਕੀ ਵੱਖਰਾ ਹੋਊਗਾ ਬਾਕੀਆਂ ਇਵੈਂਟਾਂ ਨਾਲੋਂ?
ਇੱਕ ਤਾਂ ਜੀ ਇਹ ਆਡੀਟੋਰੀਅਮ ਜਿਵੇਂ ਹੁਣ ਐਡਮਿੰਟਨ ਦੇ ਵਿੱਚ ਹੋਇਆ ਸੀ, ਉਹਨਾਂ ਨੇ ਬਹੁਤ ਵਧੀਆ ਆਰਗੇਨਾਈਜ਼ ਕੀਤਾ, ਪਰ ਉਹ ਹਾਲ ਕਈ ਵਾਰੀ ਤੁਹਾਨੂੰ ਸਮੱਸਿਆ ਦੇ ਜਾਂਦਾ ਵੀ ਉਹ ਹਾਲ ਉਸ ਹਿਸਾਬ ਨਾਲ ਟੇਪਰਡ ਨਹੀਂ ਹੁੰਦਾ, ਪ੍ਰੋਪਰ ਸੈਟਅਪ ਨਹੀਂ ਹੁੰਦਾ ਵੀ ਜਿਹੜਾ ਉੱਥੇ ਤੁਹਾਡਾ ਸਾਊਂਡ ਬਣ ਸਕੇ। ਪਰ ਇਹ ਇੱਕ ਪ੍ਰੋਪਰ ਆਡੀਟੋਰੀਅਮ ਲੈਵਲਡ ਜਿਹੜੇ ਸੀਟਿੰਗ ਦੇ ਵਾਲਾ ਸ਼ੋਅ ਆ ਤੇ ਇਹਦੇ ਵਿੱਚ ਪ੍ਰੋਪਰ ਸਾਰਾ ਕੁਝ ਸਾਊਂਡ ਸਿਸਟਮ, ਅਸੀਂ ਬਹੁਤ ਜ਼ਿਆਦਾ ਪ੍ਰੋਡਕਸ਼ਨ ਦੇ ਵਿੱਚ ਵੀ ਐਤਕੀ ਪੈਸਾ ਲਾਇਆ ਹੈ। ਆਲਮੋਸਟ $35,000 ਦੇ ਕਰੀਬ ਪ੍ਰੋਡਕਸ਼ਨ ਦੇ ਵਿੱਚ ਕੱਲੀ ਦੇ ਵਿੱਚ ਪੈਸਾ ਲੱਗਿਆ ਸਾਡਾ ਐਤਕੀ। ਤੇ ਅਸੀਂ ਆਪਦੇ ਵੱਲੋਂ ਜਿਹੜਾ ਵੀ ਕੁਝ ਕਰ ਸਕਦੇ ਹਾਂ ਇੱਕ ਸਾਊਂਡ, ਇੱਕ ਵੈਰੀ ਨਾਈਸ ਰਿਦਮਿਕ ਨਾਈਟ ਬਣਾਉਣ ਵਾਸਤੇ, ਉਹ ਅਸੀਂ ਕਰਾਂਗੇ ਜੀ ਇਹਦੇ ਵਿੱਚ। ਬਾਕੀ ਮਾਨ ਸਾਹਿਬ ਨੇ ਵੀ ਇਹ ਗੱਲ ਕਹੀ ਵੀ ਉਹ ਆਪ ਇੱਕ ਕੈਲਗਰੀ ਦੇ ਉੱਤੇ ਗਾਣਾ ਲਿਖਣਗੇ ਤੇ ਗਾਣਾ ਉੱਥੇ ਸੁਣਾਉਣਗੇ। ਵੈਦਰ it B ਸ਼ਾਇਦ ਉਹ ਗਾਣਾ ਨਾ ਹੋਵੇ, ਸ਼ੇਅਰ ਵੀ ਹੋ ਸਕਦਾ ਆ, ਪਰ ਉਹ ਕੁਝ ਡਿਫਰੈਂਟ ਕੈਲਗਰੀ ਵਾਸਤੇ ਕਰਨਗੇ ਜੀ। ਹਾਂਜੀ।
ਅੱਛਾ ਬਰਾੜ ਸਾਹਿਬ, ਤੁਹਾਨੂੰ ਸਵਾਲ ਮੇਰਾ ਵੀ ਮਾਨ ਸਾਹਿਬ ਦੀ ਪਰਫਾਰਮੈਂਸ ਦੇ ਵਿੱਚ ਜਿਹੜਾ ਇੱਥੇ ਕੋਈ ਵੱਖਰਾ ਸੈਟਅਪ ਵੀ ਕੀਤਾ?
ਨਹੀਂ ਜੀ, ਮਾਨ ਸਾਹਿਬ ਦਾ ਜਿਹੜੀ ਪਰਫਾਰਮੈਂਸ ਹੁੰਦੀ ਹੈ ਨਹੀਂ, ਉਹਨਾਂ ਦਾ ਸਟਾਈਲ, ਉਹਨਾਂ ਦਾ ਸ਼ੇਰੋ ਸ਼ਾਇਰੀ, ਉਹ ਸਭ ਜਾਣੂ ਜਾਣਾ ਜੀ। ਉਹਨੂੰ ਪਤਾ ਹੁੰਦਾ ਵੀ ਕਿੱਥੋਂ ਸ਼ੁਰੂ ਕਰਨਾ ਹੈ। ਬਾਕੀ ਜਦੋਂ ਸ਼ੋਅ ਸਟਾਰਟ ਹੋ ਜਾਂਦਾ ਨਹੀਂ, ਜਿਵੇਂ ਤੁਹਾਡੀ ਆਡੀਅੰਸ ਹੁੰਦੀ ਹੈ, ਕੀ ਚਾਹੁੰਦੀ ਹੈ, ਕੁਝ ਕੋਈ ਬੋਲਦੇ ਵੀ ਆਹ ਲਾ ਦਿਓ ਜੀ ਇਦਾਂ, ਉਹਦੇ ਨਾਲ ਦੇ ਨਾਲ ਸਾਰਾ ਕੁਝ ਚੇਂਜ ਹੁੰਦਾ ਰਹਿੰਦਾ ਜੀ। ਇਹ ਨਹੀਂ ਹੈ ਵੀ ਜਦੋਂ ਕੋਈ ਵੀ ਸ਼ੋਅ ਨੂੰ ਪਲੈਨਿੰਗ ਕਰਕੇ ਨਹੀਂ ਹੁੰਦਾ ਜੀ। ਜਿੰਨੇ ਵੀ ਹੁਣ ਆਪਾਂ ਇਦੋਂ ਪਹਿਲਾਂ ਵੀ ਕਿੰਨੇ ਸ਼ੋਅ ਕਰਾਏ ਜੀ, ਕੰਟੀਨਿਊ ਜੋ ਹੋ ਰਿਹਾ, ਜਿਵੇਂ ਕਿਸੇ ਨੇ ਕੁਝ ਕਹਿਤਾ ਜੀ, ਕਿਸੇ ਨੇ ਕੁਝ ਕਹਿਤਾ, ਉਹ ਕੰਟੀਨਿਊ ਉਵੇਂ ਚੇਂਜ ਹੁੰਦਾ ਰਹਿੰਦਾ ਜੀ। ਪਰ ਉਹ ਜੋ ਇਹਦੇ ਵਿੱਚ ਕੀ ਪ੍ਰੋਡਕਸ਼ਨ ਦਾ ਮੇਨ ਹੁੰਦਾ ਜੀ, ਜਦੋਂ ਤੁਸੀਂ ਉੱਥੇ ਜਾਓਗੇ ਸਟੇਜ ਤੇ, ਤੇ ਖੁਸ਼ ਨੇ ਵੀ ਗੱਲ ਕੀਤੀ ਹੈ, ਪ੍ਰੋਡਕਸ਼ਨ ਸਟੇਜ ਨੂੰ ਬਣਾਉਂਦੀ ਹੈ ਜੀ। ਵੈਸੇ ਸਿੰਗਰ ਨੇ ਗਾਉਣਾ ਹੁੰਦਾ ਜੀ, ਪਰ ਪ੍ਰੋਡਕਸ਼ਨ ਬਹੁਤ ਵੱਡਾ ਹਿੱਸਾ ਹੁੰਦਾ ਹੈ ਸ਼ੋਅ ਦਾ।
ਅੱਛਾ, ਜਿੱਦਾਂ ਬਾਕੀ ਇਵੈਂਟਾਂ 'ਚ ਹੁੰਦਾ ਵੀ ਜਿਹੜੇ ਲੋਕਲ ਕਲਾਕਾਰ ਹੁੰਦੇ ਨੇ, ਜਿਹੜਾ ਮੇਨ ਕਲਾਕਾਰ ਆ ਉਹ ਥੋੜਾ ਅੱਧਾ ਜਾਂ ਪੌਣੇ ਘੰਟੇ ਬਾਅਦ ਲੱਗਦਾ, ਕੋਈ ਲੋਕਲ ਕਲਾਕਾਰਾਂ ਨੂੰ ਵੀ ਤੁਸੀਂ ਟਾਈਮ ਦਿਓਗੇ?
ਨਹੀਂ, ਸਾਰਿਆਂ ਨੂੰ ਰਿਸਪੈਕਟ ਹੈ ਜੀ, ਪਰ ਮਾਨ ਸਾਹਿਬ ਦਾ ਤੁਹਾਨੂੰ ਪਤਾ ਇੱਕ ਵੱਡਾ ਅਦਾਰਾ ਆ, ਵੱਡਾ ਨਾਂ ਆ। 97 ਤੋਂ ਲੈ ਕੇ ਹੁਣ ਤੱਕ ਸੁਪਰ ਹਿੱਟ ਤੇ ਸੁਪਰ ਹਿੱਟ ਫਿਲਮਸ ਕਹਿ ਲਓ, ਐਲਬਮਸ ਕਹਿ ਲਓ, ਸੌਂਗਸ ਕਹਿ ਲਓ, ਸਾਰਾ ਕੁਝ ਉਹ ਦਿੰਦੇ ਆਏ ਆ। ਸੋ ਉਹ ਆਪਦੀ ਸਟੇਜ ਉਹਨੂੰ ਬਹੁਤ ਵੱਡਾ ਮਹੱਤਤਾ ਦਿੰਦੇ ਆ। ਸੋ ਉਸ ਕਰਕੇ ਉਹ ਕਿਸੇ ਨਾਲ ਸਟੇਜ ਸ਼ੇਅਰ ਨਹੀਂ ਕਰਦੇ। ਪਰ ਕੋਈ ਕਿਸੇ ਨੂੰ ਡਿਸਰਿਸਪੈਕਟ ਨਹੀਂ ਹੈ ਇਹ ਕਿ ਕੋਈ ਮਾੜਾ ਨਹੀਂ ਹੁੰਦਾ, ਕੋਈ ਚੰਗਾ ਨਹੀਂ ਹੁੰਦਾ, ਸਾਰੇ ਆਪਦੀ ਫੀਲਡ ਦੇ ਵਿੱਚ ਬੈਸਟ ਹੀ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਪਰ ਇਹਦੇ ਵਿੱਚ ਕੱਲਾ ਮਾਨ ਸਾਹਿਬ ਦਾ ਹੀ ਪਰਫਾਰਮੈਂਸ ਹੋਣਾ ਜੀ।
ਜਦੋਂ ਮੈਂ ਵੈਨਕੂਵਰ ਸਟੇਜ ਤੇ ਸੀ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਉੱਥੇ ਮੱਕੇ ਮੱਖਣ ਹੈ ਜਾਂ ਕੁਝ, ਉਹਨਾਂ ਨੂੰ ਰਿਸਪੈਕਟ ਵੀ ਦਿੱਤੀ ਉਹਨਾਂ ਨੇ।
ਜੀ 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 ਬਿਲਕੁਲ।
ਰਿਸਪੈਕਟ ਜ਼ਰੂਰ ਦਿੰਦੇ ਆ ਹਰ ਸਿੰਗਰ ਨੂੰ।
ਅੱਛਾ, ਇਹ ਤੁਹਾਡਾ ਜਿਹੜਾ ਇਵੈਂਟ ਆ ਇਹ 28 ਨੂੰ ਹੋ ਰਿਹਾ, ਜਸਟ 2 ਡੇਜ਼ ਲੈਫਟ। ਸੋ ਡਾਊਨਟਾਊਨ ਦੇ ਵਿੱਚ ਕਿਉਂਕਿ ਇਹ ਤੁਹਾਡਾ ਫੈਮਿਲੀ ਇਵੈਂਟ ਆ, ਪਾਰਕਿੰਗ ਦੀ ਬੜੀ ਪ੍ਰੋਬਲਮ ਆਉਂਦੀ ਆ, ਸੇਫਟੀ ਨੂੰ ਲੈ ਕੇ ਕਿਹੋ ਜਿਹੀਆਂ ਤਿਆਰੀਆਂ?
ਸਾਡੇ ਕੋਲੇ ਮੈਨੂੰ ਨਹੀਂ ਲੱਗਦਾ ਕਦੇ ਵੀ ਅਸੀਂ ਕਿੰਨੇ ਕਨਸਰਟਸ ਕਰਵਾਏ ਆ ਇੰਨੀ ਜ਼ਿਆਦਾ ਸਿਕਿਉਰਿਟੀ ਪਾਈ ਆ।
ਅਸੀਂ ਇਹਦੇ ਵਿੱਚ ਸਾਡੇ personal 12 security guard plus security team ਉਹਨਾਂ ਦੀ ਜਿਹੜੀ ਕਨਸਰਟ ਹਾਲ ਦੀ ਵੀ ਇਹਦੇ ਵਿੱਚ ਹੋਣੀ ਆ। ਟੋਟਲ 28 ਦੇ ਕਰੀਬ ਜਿਹੜੇ ਮੈਨੂੰ ਲੱਗਦਾ ਸਿਕਿਉਰਿਟੀ ਪਰਸਨਲ ਉਹਨਾਂ ਨੇ ਕੀਤੇ ਆ। ਹਰੇਕ ਐਲੀ ਦੇ ਵਿੱਚ ਬੰਦਾ ਖੜਾ ਹੋਊਗਾ, ਹਰੇਕ ਸੈਕਸ਼ਨਸ ਦੇ ਵਿੱਚ ਬੰਦੇ ਹੋਣਗੇ ਤਾਂ ਕਿ ਕੋਈ ਹੁੱਲੜਬਾਜੀ ਨਾ ਕਰ ਸਕੇ, ਕੋਈ ਕਿਸੇ ਨੂੰ ਤੰਗ ਨਾ ਕਰੇ, ਅੱਗੇ ਨਾ ਆਉਣ ਲੋਕ ਭੱਜ ਭੱਜ ਕੇ। ਤੇ ਉਸ ਕਰਕੇ ਅਸੀਂ ਪੂਰੀ ਟਾਈਟ ਸਿਕਿਉਰਿਟੀ ਕੀਤੀ ਹੈ ਕਿਉਂਕਿ ਇਹ ਫੈਮਿਲੀ ਇਵੈਂਟ ਆ ਜੀ। ਸਾਡੇ ਕੋਲੋਂ ਪਤਾ ਹੀ ਨਹੀਂ ਕਿੰਨੀ ਫੈਮਲੀਆਂ ਨੇ ਟਿਕਟਾਂ ਇਹਦੀਆਂ ਜਿਹੜੀਆਂ ਕਾਲਾਂ ਕੀਤੀਆਂ, ਕਿਉਂਕਿ ਅਸੀਂ ਤਾਂ ਵੇਚੀ ਨਹੀਂ, ਆਨਲਾਈਨ ਹੀ ਵਿਕੀਆਂ ਸਾਰੀਆਂ। ਸਾਨੂੰ ਕਾਲ ਕਰਦੇ ਆ ਵੀ ਭਾਜੀ ਕੀ ਇਦਾਂ ਸਿਕਿਉਰਿਟੀ ਦਾ ਅਰੇਂਜ ਕੀ ਆ। ਸਾਰਿਆਂ ਨੂੰ ਇਹੀ ਗੱਲ ਕਹੀਦੀ ਆ ਵੀ ਜਿਵੇਂ ਤੁਸੀਂ ਸਾਨੂੰ ਕਾਲ ਕਰਕੇ ਕਹਿੰਦੇ ਹੋ, ਕੰਸਰਨ ਦਿੰਦੇ ਹੋ, ਅਸੀਂ ਉਦੋਂ ਵੱਧ ਹੀ ਕੀਤਾ ਆ। ਇਸ ਵਿੱਚ 28 ਦੇ ਕਰੀਬ ਸਿਕਿਉਰਿਟੀ ਮੇਰੇ ਖਿਆਲ ਨਾਲ ਜਿਹੜੀ ਹੈਗੀ ਆ ਉਹ ਹੋਊਗੀ ਟੋਟਲ। ਤੇ ਪਰ ਹਾਂਜੀ, ਤੇ ਦੂਜੀ ਗੱਲ ਪਾਰਕਿੰਗ ਦੀ, ਪਾਰਕਿੰਗ ਸੰਡੇ ਆ ਜੀ, ਡਾਊਨਟਾਊਨ ਦੀਆਂ ਮੋਸਟਲੀ ਪੇਡ ਪਾਰਕਿੰਗਸ ਜਿਹੜੀਆਂ ਨੇ ਉਹ ਫ੍ਰੀ ਆਫ ਕਾਸਟ ਹੋ ਜਾਂਦੀਆਂ ਨੇ। ਸੋ ਉੱਥੇ ਬਿਲਕੁਲ ਹੀ ਉਹਦੇ ਕਨਸਰਟ ਹਾਲ ਦੇ ਆਰਟਸ ਕਾਮਨ ਦੀ ਜਿਹੜੀ ਪਾਰਕਿੰਗ ਆ ਉਹ ਪੇਡ ਨਹੀਂ ਹੋਣੀ, ਉਹ ਫ੍ਰੀ ਹੋਊਗੀ। ਬਟ ਡਬਲ ਚੈੱਕ ਕਰ ਲੈਣ, I am just guessing, ਪਰ ਉੱਥੇ ਪਾਰਕਿੰਗ ਦੀ ਕੋਈ ਦਿੱਕਤ ਨਹੀਂ ਆਉਂਦੀ, ਉਹਦੇ ਆਸੇ-ਪਾਸੇ ਵਾਧੂ ਪਾਰਕਿੰਗ ਸਟਾਲਸ ਆ। ਹਾਂ, ਪਰ ਇਹ ਜ਼ਰੂਰ ਮੈਂ ਕਹੂੰਗਾ ਪਾਰਕਿੰਗ ਥੋੜੀ ਜੀ ਟਾਈਟ ਜ਼ਰੂਰ ਹੋਣੀ, ਦੂਰ ਥੋੜੀ ਲਾਉਣੀ ਪੈ ਸਕਦੀ ਹੈ because ਇਹ ਸੋਲਡ ਆਊਟ ਸ਼ੋਅ ਆ, 2000 ਬੰਦਾ ਆਉਂਦਾ ਤਾਂ ਤੁਹਾਨੂੰ ਪਤਾ ਵੀ ਇਕੱਠ ਬਹੁਤ ਹੋ ਜਾਂਦਾ ਆ। ਸੋ ਉਹ ਵੀ ਗੱਲ ਆ। ਤੇ ਇੱਕ ਸਾਰਿਆਂ ਨੂੰ ਟਾਈਮ ਦੇ ਉੱਤੇ ਪਹੁੰਚ ਕੇ ਤਾਂ ਕਿ ਆਪਦਾ ਉਸ ਹਿਸਾਬ ਨਾਲ ਪਲਾਨ ਕਰਕੇ ਜਾਓ ਵੀ ਅਸੀਂ ਪਾਰਕਿੰਗ ਲਾਉਣੀ ਆ, 10-15 ਮਿੰਟ ਲੱਗ ਸਕਦੇ ਆ। ਸੋ ਉਸ ਹਿਸਾਬ ਨਾਲ ਪਲਾਨ ਕਰਕੇ ਜਾਣ ਸਾਰੇ ਵੀਰ ਤੇ ਵੀਰ ਭੈਣਾਂ ਤੇ ਸਾਰੀਆਂ ਫੈਮਲੀਆਂ ਤੇ ਹਾਂਜੀ। ਹਾਂਜੀ।
ਅੱਛਾ, ਮੇਰਾ ਬਰਾੜ ਸਾਹਿਬ ਇੱਕ ਸਵਾਲ ਆ ਵੀ ਦੇਖੋ, ਕਿਉਂਕਿ ਵੱਡਾ ਇਵੈਂਟ ਆ, ਵੱਡਾ ਫਨਕਾਰ ਆ, ਮਾਨ ਸਾਹਿਬ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਦੇ ਕੱਟੜ ਫੈਨ ਬਹੁਤ ਆ ਜਿਹੜੇ ਉਹਨਾਂ ਨੂੰ ਮਿਲਣਾ ਵੀ ਚਾਹੁੰਦੇ ਜਾਂ ਫੋਟੋਆਂ ਕਰਾਉਣੀਆਂ ਚਾਹੁੰਦੇ ਹੁੰਦੇ ਆ, ਉਹਨਾਂ ਲਈ ਕੋਈ ਇੰਤਜ਼ਾਮ ਹੈਗਾ ਜਾਂ ਬਾਅਦ ਵਿੱਚ ਜਾਂ ਪਹਿਲਾਂ?
ਦੇਖੋ ਜੀ, ਜਿਹੜਾ ਮੀਟ ਐਂਡ ਗ੍ਰੀਟ ਹੁੰਦਾ ਹੈ ਨਾ, ਉਹ ਹੁੰਦਾ ਤਾਂ ਸਪਾਂਸਰਸ ਵਾਸਤੇ ਆ, ਪਰ ਮਾਨ ਸਾਹਿਬ ਨੇ ਕਿਹਾ ਵੀ ਜੇ ਆਪਾਂ ਕੋਸ਼ਿਸ਼ ਕਰਾਂਗੇ ਜਿੰਨੀਆਂ ਮੈਕਸਿਮਮ, ਜੇ ਹੁਣ ਜਿੰਨੇ ਵੀ ਕਾਲਸ ਆਉਣਗੀਆਂ ਜੀ, ਅਸੀਂ ਅੱਜ ਤੱਕ ਕਿਸੇ ਨੂੰ ਜਵਾਬ ਨਹੀਂ ਦਿੱਤਾ, ਪਰ ਜਦੋਂ ਡਿਪੈਂਡ ਹੈ ਜੀ ਉਹਨਾਂ ਦਾ ਸਿਟਿੰਗ ਦਾ, ਮਾਰਨਿੰਗ ਵੇਕ ਅਪ ਕਦੋਂ ਹੁੰਦੇ ਆ, ਕਿੰਨੇ ਵਜੇ ਜਾਣਾ ਹੈ। ਜੇ ਸਾਡੇ ਕੋਲ ਟਾਈਮ ਮਿਲਿਆ ਅਸੀਂ ਸਭ ਦੀਆਂ ਹੀ ਪਿਕਚਰ ਜ਼ਰੂਰ ਕਰਾਵਾਂਗੇ, ਜੇ ਸਾਨੂੰ ਕੋਲ ਟਾਈਮ ਹੋਇਆ ਤਾਂ ਜੇ ਉਹਨਾਂ ਕੋਲ ਵੀ ਟਾਈਮ ਹੋਇਆ।
ਬਿਲਕੁਲ। ਵੈਸੇ ਤੁਹਾਡਾ ਪਹਿਲਾਂ ਮੀਟ ਐਂਡ ਗ੍ਰੀਟ ਹੋ ਚੁੱਕਾ ਆ, ਉਹ ਫਿਰ ਵੀ ਉਹਨਾਂ ਦੇ ਕੱਟੜ ਫੈਨ ਤੁਹਾਨੂੰ ਪਤਾ ਬਹੁਤ ਜ਼ਿਆਦੇ ਆ, ਬਹੁਤ ਲੋਕ ਉਹਨੂੰ ਪਿਆਰ ਕਰਦੇ ਆ, ਤੇ ਸੋ ਕਿਸੇ ਵੇਲੇ ਕਿਸੇ ਦੀ ਡਿਮਾਂਡ ਹੁੰਦੀ ਕਿ ਚਾਹੁੰਦੇ ਹੁੰਦੇ ਆ ਵੀ ਮੇਰੀ ਫੋਟੋ ਹੋ ਜਾਵੇ ਜਾਂ ਮੈਂ ਮਿਲਣਾ ਆ। ਸੋ ਤੁਸੀਂ ਵਧੀਆ ਗੱਲ ਕੀਤੀ ਆ ਵੀ ਜੇ ਉਹ ਉਹਨਾਂ ਕੋਲ ਟਾਈਮ ਹੋਇਆ ਤਾਂ ਜ਼ਰੂਰ ਮਿਲਣਗੇ। ਅੱਛਾ ਸਿੱਧੂ ਸਾਹਿਬ, ਮੈਨੂੰ ਦੱਸੋ ਵੀ ਇਸ ਜਿਹੜਾ ਇਵੈਂਟ ਦਾ ਜਾਂਦੇ ਜਾਂਦੇ ਇੱਕ ਤਾਂ ਡੋਰ ਟਾਈਮ ਦੱਸ ਦਿਓ ਵੀ ਕਦੋਂ ਓਪਨ ਹੋਊਗਾ, ਲੋਕੇਸ਼ਨ ਤੇ ਐਂਡ ਜਿਹੜਾ ਹਾਲ ਦੀ ਪ੍ਰੋਪਰ ਜਾਣਕਾਰੀ।
ਹਾਂਜੀ ਵੀਰ, ਇਹਦਾ ਜੈਕ ਸਿੰਗਰ ਕਨਸਰਟ ਹਾਲ ਦੇ ਵਿੱਚ ਇਹ ਹੋਣ ਜਾ ਰਿਹਾ। ਮੈਨੂੰ ਨਹੀਂ ਲੱਗਦਾ ਆਪਾਂ ਨੂੰ ਐਡਰੈਸ ਦੇਣ ਦੀ ਲੋੜ, ਅੱਜ ਕੱਲ੍ਹ ਗੂਗਲ ਸਾਰਿਆਂ ਨੇ ਕਰ ਲੈਣਾ ਆ।
JackSingerConcertHall South East downtown Calgary ਦੇ ਵਿੱਚ ਲੋਕੇਟਡ ਆ ਜੀ। ਉਹਦੀ ਪਾਰਕਿੰਗਸ, ਉਹਦੇ ਸਰਾਊਂਡਿੰਗ ਬਹੁਤ ਪਾਰਕਿੰਗ ਆ ਤੇ ਪਾਰਕਿੰਗ ਦੀ ਕੋਈ ਦਿੱਕਤ ਨਹੀਂ ਆਉਣੀ। ਤੇ ਜੈਕ ਸਿੰਗਰ ਕਨਸਰਟ ਹਾਲ ਦੀਆਂ ਡੋਰਾਂ ਜਿਹੜੀਆਂ ਨੇ ਉਹ 6:30 ਖੁੱਲ ਜਾਣੀਆਂ ਨੇ। It's a packed event, so ਮੈਂ ਸੁਜੈਸਟ ਸਾਰਿਆਂ ਨੂੰ ਇਹੀ ਕਰੂੰਗਾ ਵੀ 6 ਵਜੇ ਪਹੁੰਚ ਕੇ ਉੱਥੇ ਲਾਈਨ ਅਪ ਤੇ ਜਿਹੜਾ ਲੱਗਣਾ ਹੀ ਲੱਗਣਾ ਆ, ਤੇ ਉਹਦੇ ਵਿੱਚ ਲੱਗ ਜਾਣ ਤਾਂ ਕਿ ਆਪਦਾ ਟਾਈਮਲੀ ਅੰਦਰ ਵੜ ਸਕਣ। ਮਾਨ ਸਾਹਿਬ ਨੇ 7:30 ਵਜੇ ਪਰਫਾਰਮ ਕਰਨਾ ਸ਼ੁਰੂ ਕਰ ਦੇਣਾ ਆ ਤੇ ਸਾਰਿਆਂ ਨੂੰ ਹੰਬਲ ਰਿਕੁਐਸਟ ਆ, ਅਸੀਂ ਨਹੀਂ ਚਾਹੁੰਦੇ ਕਿਸੇ ਦਾ ਟਾਈਮ ਵੇਸਟ ਕਰੀਏ, ਪਰ ਫਿਰ ਵੀ ਮੈਨੂੰ ਪਤਾ ਸਾਰਿਆਂ ਨੂੰ ਹੁੰਦਾ ਵੀ 6:30 ਡੋਰ ਖੁੱਲਣੀ, ਅਸੀਂ ਪਹਿਲਾਂ ਕਾਹਤੇ ਜਾਈਏ। ਸਾਡੀ ਹੰਬਲ ਰਿਕੁਐਸਟ ਆ ਸਾਰਿਆਂ ਨੂੰ, ਉਹ ਉਹਨਾਂ ਵਾਸਤੇ ਹੀ ਹੈ ਤਾਂ ਕਿ ਆਪਣਾ ਜਿਹੜਾ ਇਵੈਂਟ ਹੈ ਇਹ ਛੇਤੀ ਸ਼ੁਰੂ ਹੋ ਸਕੇ ਤੇ ਆਪਣਾ ਟਾਈਮ ਆਪਾਂ ਇਹ ਇਵੈਂਟ ਨੂੰ ਮੁਕਾ ਲਈਏ। ਹਾਂਜੀ।
ਲਾਸਟ ਵਿੱਚ ਬਰਾੜ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜੇ ਕੈਲਗਰੀ ਵਾਸੀ?
ਕੈਲਗਰੀ ਵਾਸੀਆਂ ਦੀ ਬਹੁਤ ਬਹੁਤ thank you ਹੈ ਜੀ। ਉਹਨਾਂ ਦਾ ਹੀ ਸ਼ੋਅ ਹੈ ਤੇ ਉਹਨਾਂ ਕਰਕੇ ਹੀ ਹੈ ਜੀ। ਅਸੀਂ ਤਾਂ ਸਿਰਫ ਮੂਹਰੇ ਇੱਕ ਜਿਵੇਂ ਨੇ ਕਰ ਡਿਊਟੀ ਲੱਗ ਗਈ ਜੀ ਸਾਡੀ, ਅਸੀਂ ਉਹ ਕਰ ਰਹੇ ਹਾਂ, ਪਰ ਇਕੱਲਾ ਕੁਝ ਵੀ ਨਹੀਂ ਹੁੰਦਾ। ਸਾਰੀ ਜਿਹੜੀ ਕੈਲਗਰੀ ਇੱਕ ਪਰਿਵਾਰ ਹੈ ਜੀ ਆਪਣਾ, ਬਹੁਤ ਚਿਰ ਦੇ ਇੱਥੇ ਰਹਿੰਦੇ ਆ ਤੇ ਉਹ ਪਰਿਵਾਰ ਨੇ ਸਾਨੂੰ ਬੜਾ ਹੌਸਲਾ ਦਿੱਤਾ ਹੈ। ਤੇ ਸਾਰੇ ਪਰਿਵਾਰ ਨੂੰ ਇੱਕ ਬੇਨਤੀ ਹੈ, ਰਿਕੁਐਸਟ ਹੈ ਜੀ, ਟਾਈਮ ਨਾਲ ਪਹੁੰਚੋ, ਸ਼ੋਅ ਇੰਜੋਏ ਕਰੋ। ਸੰਡੇ ਦਾ ਟਾਈਮ ਹੈ, ਟਾਈਮ ਨਾਲ ਆਓ, ਟਾਈਮ ਨਾਲ ਜਾਓ। ਸਾਰਿਆਂ ਦਾ ਬਹੁਤ ਬਹੁਤ thank you. Jallowalia ਸਾਹਿਬ, ਤੁਹਾਡਾ ਵੀ ਇੱਥੇ ਆਉਣ ਤੇ ਜੀ ਬਹੁਤ ਬਹੁਤ thank you. ਤੁਹਾਡੀ ਸਪੋਰਟ ਸਾਨੂੰ ਹਮੇਸ਼ਾ ਯਾਦ ਰਹਿੰਦੀ ਹੈ
ਜੀ। ਜੀ, ਖੁਸ਼ ਸਿੱਧੂ ਜੀ, ਲਾਸਟ ਵਿੱਚ ਕੁਝ ਐਡ ਕਰਨਾ ਚਾਹੁੰਦੇ ਹੋ?
ਨਹੀਂ ਜੀ, ਬਸ ਸਾਰਿਆਂ ਨੂੰ ਹੰਬਲ ਰਿਕੁਐਸਟ ਆ ਵੀ ਟਾਈਮ ਸਿਰ ਉੱਥੇ ਪਹੁੰਚਣ, ਕਿਉਂਕਿ ਅਸੀਂ 7:30 ਵਜੇ ਮਾਨ ਸਾਹਿਬ ਨੂੰ ਸਟੇਜ ਦੇ ਉੱਤੇ ਚੜਾਉਣਾ ਹੀ ਚੜਾਉਣਾ, ਕਿਉਂਕਿ ਜਿਹੜਾ 10:30 ਦਾ ਕੱਟ ਆਊਟ ਟਾਈਮ ਆ ਕਨਸਰਟ ਦਾ। ਸੋ ਜੇ ਅਸੀਂ ਲੇਟ ਹੁੰਨੇ ਆ ਤਾਂ ਉਹੀ ਟਾਈਮ ਜਿਹੜਾ ਕਨਸਰਟ ਦੇ ਵਿੱਚ ਉਹ ਘਟੂਗਾ। ਸੋ ਅਸੀਂ ਨਹੀਂ ਚਾਹੁੰਦੇ ਕਿਸੇ ਨੂੰ ਘੱਟ, ਮਾਨ ਸਾਹਿਬ ਦੀ ਆਪਾਂ ਘੱਟ ਪਰਫਾਰਮੈਂਸ ਦੇਖੀਏ ਜਾਂ ਕਿਸੇ ਨੂੰ ਉਹਨਾਂ ਦੇ ਗਾਣਿਆਂ ਦਾ ਲੁਤਫ ਜਿਹੜਾ ਹੈਗਾ ਉਹ ਘੱਟ ਮਿਲੇ ਇੰਜੋਏ ਕਰਨ ਨੂੰ। ਇਹ ਰਿਦਮਿਕ ਨਾਈਟ ਬਣਾਉਣ ਵਾਸਤੇ ਅਸੀਂ ਬਹੁਤ ਵਧੀਆ ਪ੍ਰੋਡਕਸ਼ਨ ਲਾਈ ਆ। BC ਤੋਂ ਟੀਮਸ ਆ ਰਹੀਆਂ ਨੇ, ਵਿਨੀਪੈਗ ਤੋਂ, ਟੋਰਾਂਟੋ ਤੋਂ ਟੀਮਸ ਆ ਰਹੀਆਂ ਨੇ ਇਹ ਪ੍ਰੋਡਕਸ਼ਨ ਨੂੰ ਬਣਾਉਣ ਵਾਸਤੇ। ਇੱਕ ਲਾਈਵ ਲੋਕਲ ਵੋਕਲਿਸਟ ਵਗੈਰਾ ਸਾਰੇ ਹੋਣਗੇ ਜੀ। ਤੇ ਉਹ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਜ਼ੋਰ ਲਾ ਰਹੇ ਹਾਂ ਸ਼ੋਅ ਦੇ ਵਿੱਚ, ਕਿਉਂਕਿ ਸਾਰਿਆਂ ਨੇ ਸਾਨੂੰ ਇੰਨਾ ਮਾਣ ਦਿੱਤਾ ਵੀ ਸੋਲਡ ਆਊਟ ਕਰ ਦਿੱਤਾ। ਸੋ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਓਨਾ ਹੀ ਪੈਸਾ ਲੋਕਾਂ ਦੀ ਇੰਜੋਏ ਕਰਵਾਉਣ ਨੂੰ ਲਾਈਏ। ਸੋ ਇਹਦੇ ਵਿੱਚ ਸਾਰਿਆਂ ਨੂੰ ਐਂਡ ਤੇ ਮੈਂ ਇਹੀ ਕਹਿਣਾ ਚਾਹੂੰਗਾ, ਆਪਣਾ ਸਾਰੇ ਵੀਰ ਟਾਈਮ ਸਿਰ ਉੱਥੇ ਪਹੁੰਚਣ। 6:30 ਵਜੇ ਡੋਰਸ ਓਪਨ ਹੋਣੇ ਆ, 7:30 ਵਜੇ ਮਾਨ ਸਾਹਿਬ ਨੇ ਪਰਫਾਰਮੈਂਸ ਕਰਨੀ ਆ ਤੇ ਆਪਾਂ ਇਹਨੂੰ ਟਾਈਮ ਸਿਰ ਨਿਬੇੜੀਏ ਤੇ ਆਪਣੇ ਸਾਰੇ ਵੀਰ ਉੱਥੇ 6 ਵਜੇ ਪਹੁੰਚਣ ਦੀ ਕੋਸ਼ਿਸ਼ ਕਰਨ, ਕਿਉਂਕਿ ਸਾਰਿਆਂ ਨੂੰ ਹੁੰਦਾ ਵੀ 6:30, 6:30, ਫਿਰ ਉਹ ਲਾਈਨ ਅਪਸ ਲੱਗ ਜਾਂਦੇ ਆ, ਸੜਕਾਂ ਬਿਜ਼ੀ ਹੋ ਜਾਂਦੀਆਂ, ਤੇ ਸੋ ਉਸ ਕਰਕੇ ਵੀ 6 ਵਜੇ ਪਹੁੰਚਣ ਦੀ ਕੋਸ਼ਿਸ਼ ਕਰਨ। 6 ਵਜੇ ਉੱਥੇ ਪਹੁੰਚਣ ਤੇ 6:30 ਡੋਰਸ ਓਪਨ ਹੋ ਜਾਣੇ ਆ ਜੀ।
ਜੀ ਜੀ, thank you so much ਜੀ। ਸਲੀਨਾ ਜੀ, ਤੁਸੀਂ ਕੋਈ ਦੋ ਵਰਡਸ?
ਪਰ ਪਹੁੰਚੋ ਮੇਰਾ ਵੀਰ, ਸਾਰੇ ਇੰਜੋਏ ਕਰੋ ਸ਼ੋਅ ਨੂੰ। Thank you.
ਅੱਛਾ, ਜੇ ਕਿਸੇ ਨੇ ਲੈਣੀ ਆ, ਹਜੇ 2 ਦਿਨ ਪਏ ਆ। ਅਸੀਂ ਸੋਲਡ ਆਊਟ ਤਾਂ ਪਾਤਾ ਵੀ ਸਾਨੂੰ ਵੀ ਪਤਾ ਜੇ ਜਿੱਥੇ 1600 ਟਿਕਟ ਵਿਕ ਗਈ ਆ ਤਾਂ 30 ਟਿਕਟ ਵੀ ਕਿੱਥੇ ਵਿਕਣ ਰਹਿਣੀ ਆ। ਪਰ ਇਹ 2 ਦਿਨ ਹਜੇ ਪਏ ਆ, ਜੇ ਕਿਸੇ ਵੀਰ ਭਾਈ ਨੇ ਉੱਥੇ ਆਨਲਾਈਨ ਟਿਕਟ ਲੈਣੀ ਆ ਤਾਂ 30 ਕੁ ਟਿਕਟਾਂ ਹਜੇ ਬਚੀਆਂ ਨੇ। ਤੇ ਤੁਸੀਂ ਆਓ ਸਾਰੇ, ਇੰਜੋਏ ਕਰਦੇ ਆ 28 ਸਤੰਬਰ ਨੂੰ ਮਾਨ ਸਾਹਿਬ ਲਾਈਵ।
ਜੀ, thank you so much ਜੀ। ਸੋ ਅੱਜ ਜਿਹੜਾ ਰਸਮੀ ਤੌਰ ਤੇ ਪੋਸਟਰ ਰਿਲੀਜ਼ ਕੀਤਾ ਗਿਆ, thank you so much ਜੀ। ਮਿਲਦੇ ਹਾਂ 28 ਨੂੰ ਜੈਕ ਸਿੰਗਰ ਕਨਸਰਟ ਹਾਲ ਦੇ ਵਿੱਚ। Thank you ਜੀ।